ਮੰਨਿਆ ਜਾਂਦਾ ਭੋਲੇ ਸ਼ੰਕਰ ਨੇ ਇੱਥੇ ਆ ਕੇ ਪਾਰਵਤੀ ਮਾਤਾ ਦੇ ਨਾਲ ਕਾਫੀ ਸਮਾਂ ਬਿਤਾਇਆ। ਇੱਥੇ ਭੋਲੇ ਸ਼ੰਕਰ ਨੇ ਤਾਂਡਵ ਵੀ ਕੀਤਾ।
ਲੱਭਦੇ ਲਭਾਉਂਦੇ ਉਰੇ ਆਏ, ਜਦੋਂ ਉਹਨਾਂ ਨੂੰ ਉਹ ਨਿਸ਼ਾਨੀਆਂ ਮਿਲ ਗਈਆਂ, ਜਿਵੇਂ ਕਿ ਇੱਕ ਕਿਲ੍ਹੇ ਦੀ ਦੀਵਾਰ, ਚੱਲਦਾ ਪਾਣੀ, ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹਦੇ ਇਤਿਹਾਸ ਬਾਰੇ ਦੱਸਿਆ ਸੀ ਵੀ ਇਹ ਦੁਆਪਰ ਯੁੱਗ ਦੇ ਵਿੱਚ ਮੁਕਤੀ ਮੱਠ ਦੇ ਨਾਮ ਨਾਲ ਜਾਣੀ ਜਾਂਦੀ ਸੀ ਇਹ ਜਗ੍ਹਾ।
ਇੱਕ ਬਹੁਤ ਹੀ ਵੱਡੀ ਗੱਲ ਹੈ ਵੀ ਲੋਕੀ ਜਦੋਂ ਵੀ ਮੰਦਿਰ ਦੇ ਵਿੱਚ ਜਾਂਦੇ ਨੇ, ਉੱਥੇ ਟੱਲ ਵਜਾਉਂਦੇ ਹੈ। ਉਹ ਟੱਲ ਵਜਾਉਣ ਦਾ ਮਹੱਤਵ ਕੀ ਹੈ?
ਇਹਦੇ ਵਿੱਚ ਜਦੋਂ ਆਪਾਂ ਟੱਲ ਵਜਾਉਂਦੇ ਹਾਂ ਨਾ, ਇਹਦੀ ਇੱਕ ਵਿਧੀ ਆ ਵੀ ਵਜਾ ਕੇ ਉਹਦੇ ਨੀਚੇ ਖੜੋ, ਉਹਦੀ ਜਿਹੜੀ ਵਾਈਬ੍ਰੇਸ਼ਨ ਆ ਉਹ ਤੁਹਾਡੇ ਸਰੀਰ ਦੇ ਵਿੱਚ, ਸਾਰੇ ਸਰੀਰ ਦੇ ਵਿੱਚ ਉਹਦਾ ਐਨਰਜੀ ਦੇਗੀ।
ਇਹ ਸਾਰੇ ਧਰਮਾਂ ਦਾ ਮੰਦਿਰ ਆ। ਇੱਥੇ ਲੋਕ ਆਉਂਦੇ ਆ ਕਿਉਂਕਿ ਉਹ ਕਿਹਾ ਜਾਂਦਾ ਵੀ ਯਾਰ ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਜਿਵੇਂ ਕਹਿੰਦੇ ਆ। ਇੱਥੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਤੁਸੀਂ ਉਹ ਕਹਿੰਦੇ ਨਾ ਵੀ ਅਰਦਾਸ ਲਾ, ਤੁਹਾਨੂੰ ਅਰਦਾਸ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ।
ਬਸ ਸੱਚੇ ਮਨ ਨਾਲ ਆ ਕੇ ਇੱਥੇ ਹਾਜ਼ਰੀ ਭਰ ਦਿਓ। ਇਸ ਧਰਤੀ ਨੂੰ ਮੁਕਤੇਸ਼ਵਰ ਦੇ ਨਾਮ ਤੋਂ ਹੀ ਕਿਉਂ ਜਾਣਿਆ ਜਾਂਦਾ ਹੈ?
ਜਦੋਂ ਕੋਈ ਵੀ ਸੰਗਤ ਆਉਂਦੀ ਆ ਜਾਂ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ, ਜਦੋਂ ਇੱਥੋਂ ਆ ਜਾਂਦੇ ਆ ਤਾਂ ਮੁਕਤ ਹੋ ਜਾਂਦੇ ਆ ਜੀ। ਟਾਈਮ ਦਾ ਨਹੀਂ ਪਤਾ ਲੱਗਦਾ, ਸਾਰਾ ਕੁਝ ਭੁੱਲਦਾ ਬੰਦਾ, ਮੁਕਤ ਹੋ ਜਾਂਦਾ, ਮੁਕਤੀ ਮਿਲਦੀ ਹੈ ਜੀ।
ਅਕਸਰ ਭੋਲੇ ਸ਼ੰਕਰ ਨੂੰ ਚਾਹਣ ਵਾਲੇ ਲਗਭਗ ਸਾਰੇ ਬੰਦਿਆਂ ਦੇ ਮੋਬਾਈਲ ਦੇ ਵਿੱਚ ਉਹ ਨੇਤਰ ਦਰਸ਼ਨ ਦੀ ਫੋਟੋ ਮੈਂ ਦੇਖੀ ਹੋਈ ਹੈ।
ਉਹ ਅਲੋਪ ਵੀ ਹੁੰਦੇ ਜੀ,
ਉਹ ਨੇਤਰ ਦਰਸ਼ਨ ਕੀ ਪਿੰਡੀ ਦੇ ਵਿੱਚ ਬਣਾਏ ਗਏ ਜਾਂ ਆਪ ਹੀ ਉਹ?
ਆਪੇ ਨੇ ਜਦੋਂ ਹੁੰਦੇ ਨੇ ਤਾਂ ਤੁਸੀਂ ਜਦੋਂ ਗੇਟ 'ਤੇ ਖੜੋਗੇ ਉਦੋਂ ਤੁਹਾਨੂੰ ਖੁੱਲ੍ਹੇ ਦਰਸ਼ਨ ਹੋ ਜਾਣਗੇ।
ਕੁਝ ਲੋਕ ਅਜਿਹੇ ਵੀ ਤੁਹਾਡੇ ਜਾਣ ਪਹਿਚਾਣ 'ਚ ਹੋਣਗੇ ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੋਈਆਂ ਹੋਣ ਔਰ ਇੱਥੇ ਦੁਬਾਰਾ ਆਏ ਹੋਣ।
ਤੇ ਜਦੋਂ ਮੈਂ ਆਇਆ, ਮੈਂ ਸਕੂਟਰ ਬਾਹਰ ਲਾਤਾ ਸੀ ਮੰਦਿਰ ਦੇ, ਤੇ ਜਦੋਂ ਮੈਂ ਧਰਤੀ ਦੇ ਇਸ ਮੰਦਿਰ ਦੇ ਵਿੱਚ ਅੰਦਰ ਗੇਟ ਦੇ ਵੜਦਿਆਂ ਸਾਰ ਬਾਹਰਲੀ ਸੜਕ ਤੋਂ ਜੀ, ਉਦੋਂ ਸਿੰਗਲ ਸੜਕ ਹੁੰਦੀ ਸੀ ਜੀ, ਤੇ ਸਰੀਰ ਦੇ ਵਿੱਚ ਕੁਛ ਹੋਇਆ ਵੀ ਜਿਵੇਂ ਪਤਾ ਨਹੀਂ ਵੀ ਇਹ ਯਾਰ ਕੁਛ ਨਾ ਕੁਛ ਹੈਗਾ।
Summer News ਦੇ ਪ੍ਰੋਗਰਾਮ ਧਰਤੀ ਤੇ ਭਗਵਾਨ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਪਿਛਲੀ ਵਾਰ ਅਸੀਂ ਤੁਹਾਨੂੰ ਊਧਮਪੁਰ ਦੇ ਚਨੈਣੀ ਪਿੰਡ ਦੇ ਵਿੱਚ ਬਣੇ ਹੋਏ ਭੋਲੇ ਸ਼ੰਕਰ ਦੇ ਮੰਦਿਰ ਲੈ ਗਏ ਸੀ, ਜਿੱਥੇ ਭੋਲੇ ਸ਼ੰਕਰ ਔਰ ਪਾਰਵਤੀ ਮਾਤਾ ਦਾ ਵਿਵਾਹ ਹੋਇਆ ਸੀ। ਅੱਜ ਅਸੀਂ ਹਾਂ ਲੁਧਿਆਣਾ ਦੇ ਚਹਿਲਾਂ ਪਿੰਡ ਦੇ ਵਿੱਚ, ਜਿੱਥੇ ਮੰਨਿਆ ਜਾਂਦਾ ਹੈ ਵਿਵਾਹ ਤੋਂ ਬਾਅਦ ਭੋਲੇ ਸ਼ੰਕਰ ਇੱਥੇ ਆ ਕੇ ਰਹੇ ਸੀ, ਉਹਨਾਂ ਨੇ ਇੱਥੇ ਤਾਂਡਵ ਕੀਤਾ ਸੀ ਔਰ ਇਸ ਮੰਦਿਰ ਨੂੰ ਮੁਕਤੇਸ਼ਵਰ ਧਾਮ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਇਸ ਮੰਦਿਰ ਦਾ ਇਤਿਹਾਸ ਕਾਫੀ ਪੁਰਾਣਾ ਹੈ। ਉਹਦੇ ਬਾਰੇ ਹੀ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਮੌਜੂਦ ਨੇ ਮੰਦਿਰ ਦੇ ਪ੍ਰਧਾਨ, ਕਮੇਟੀ ਦੇ ਜਿਹੜੇ ਪ੍ਰਧਾਨ ਹੈਗੇ ਨੇ ਚੰਦਰ ਮੋਹਨ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਸਾਡੇ ਮੌਜੂਦ ਨੇ ਨੀਲ ਕਮਲ ਸ਼ਰਮਾ ਜੀ, ਜਿਹੜੇ ਕਿ ਇਸ ਮੰਦਿਰ ਦੀ ਸੇਵਾ ਦੇ ਵਿੱਚ ਕਾਫੀ ਸਮੇਂ ਤੋਂ ਜੁਟੇ ਹੋਏ ਨੇ। ਜੈ ਭੋਲੇ ਸ਼ੰਕਰ ਜੀ।
ਜੈ ਭੋਲੇਨਾਥ ਜੀ।
ਜੈ ਭੋਲੇਨਾਥ ਜੀ।
ਮੁਕਤੇਸ਼ਵਰ ਧਾਮ ਮੰਦਿਰ ਦੇ ਬਾਰੇ ਗੱਲਬਾਤ ਕਰਾਂਗੇ ਅੱਜ। ਮੁਕਤੇਸ਼ਵਰ ਧਾਮ ਜਿਹੜਾ ਮੰਦਿਰ ਹੈਗਾ ਵੈ, ਇਹਦਾ ਇਤਿਹਾਸ ਤਾਂ ਬਹੁਤ ਪੁਰਾਣਾ ਹੈ, ਲੇਕਿਨ ਆ ਅਸਤਿਤਵ ਦੇ ਵਿੱਚ ਕਦੋਂ ਤੋਂ ਆਇਆ ਹੋਇਆ ਹੈ?
ਇਹ ਤਕਰੀਬਨ ਪਹਿਲਾ ਜਿਹੜਾ ਸਥਾਨ ਸੀ, ਇਹ ਨੌ ਬਾਈ ਨੌ ਦਾ ਮੰਦਿਰ ਸੀ। ਅਸੀਂ ਉੱਨੀ ਸੌ ਨੜਿਨਵੇਂ ਦੇ ਵਿੱਚ ਇਸ ਜਗ੍ਹਾ 'ਤੇ ਕਾਰ ਸੇਵਾ ਸ਼ੁਰੂ ਕਰੀ ਸੀ। ਉਸ ਤੋਂ ਪਹਿਲਾਂ ਅਸੀਂ ਅਠਾਸੀ ਨੱਬੇ ਦੇ ਵਿੱਚ ਜੋ ਪਿੰਡ ਮੰਦਿਰ ਆ, ਉੱਥੇ ਸੇਵਾ ਕਰਦੇ ਸੀ। ਅਤੇ ਜਿਹੜੀ ਪਹਿਲੀ ਸ਼ਿਵਰਾਤਰੀ ਸਾਡੇ ਹੁੰਦੇ ਮਨਾਈ ਗਈ, ਉਹ ਦੋ ਹਜ਼ਾਰ ਚਾਰ ਦੇ ਵਿੱਚ ਮਨਾਈ ਗਈ ਜੀ।
ਤੇ ਇਸ ਮੰਦਿਰ ਦਾ ਜਿਹੜਾ ਇਤਿਹਾਸ ਹੈ, ਮੰਨਿਆ ਜਾਂਦਾ ਭੋਲੇ ਸ਼ੰਕਰ ਨੇ ਇੱਥੇ ਆ ਕੇ ਪਾਰਵਤੀ ਮਾਤਾ ਦੇ ਨਾਲ ਕਾਫੀ ਸਮਾਂ ਬਿਤਾਇਆ, ਇੱਥੇ ਭੋਲੇ ਸ਼ੰਕਰ ਨੇ ਤਾਂਡਵ ਵੀ ਕੀਤਾ, ਇੱਥੇ ਇੱਕ ਪਵਿੱਤਰ ਸਰੋਵਰ ਵੀ ਹੈ। ਉਸ ਇਤਿਹਾਸ ਬਾਰੇ ਥੋੜ੍ਹਾ ਜਿਹਾ ਬਰੀਫ ਕਰੋਗੇ?
ਇਹਦੇ ਵਿੱਚ ਬਾਬਾ ਕੇ ਕੇ ਬਿੰਦਲ ਜੀ ਦਿੱਲੀ ਵਾਲੇ, ਉਹ ਆਏ ਸੀ ਦੋ ਹਜ਼ਾਰ ਤਿੰਨ ਦੇ ਵਿੱਚ ਨਵੰਬਰ ਦੇ ਵਿੱਚ। ਉਹਨਾਂ ਨੂੰ ਧਿਆਨ ਲੱਗਦਾ ਜੀ। ਧਿਆਨ ਦੇ ਵਿੱਚ ਉਹਨਾਂ ਨੂੰ ਇਸ ਮੰਦਿਰ ਦੇ ਵਿੱਚ ਇੱਕ ਪੰਜਮੁਖੀ ਸ਼ਿਵਲਿੰਗ ਦੇ ਦਰਸ਼ਨ ਹੋਏ ਸੀ, ਜੋ ਦੋ ਹਜ਼ਾਰ ਤਿੰਨ ਦੇ ਵਿੱਚ ਅਸੀਂ ਉਹ ਮੰਦਿਰ, ਪਿੰਡ ਆ ਜਿਹੜਾ ਮੰਦਿਰ, ਉਹਦੇ ਵਿੱਚ ਮੂਰਤੀ ਸਥਾਪਨਾ ਕਰਾਈ ਸੀ, ਤਾਂ ਉਹਦੇ ਸ਼ੋਅਕੇਸ ਦੇ ਵਿੱਚ ਸਾਰੀਆਂ ਮੂਰਤੀਆਂ ਰੱਖਤੀਆਂ ਸੀ। ਅਤੇ ਉਹ ਉਹਨਾਂ ਨੇ ਇਹਦੇ ਇਤਿਹਾਸ ਬਾਰੇ ਦੱਸਿਆ ਵੀ ਸ਼ੰਕਰ ਭਗਵਾਨ ਜੀ ਵਿਵਾਹ ਤੋਂ ਬਾਅਦ ਦੁਆਪਰ ਯੁੱਗ ਦੇ ਵਿੱਚ, ਤਕਰੀਬਨ ਸਾਢੇ ਪੰਜ ਹਜ਼ਾਰ ਸਾਲ ਪਹਿਲਾਂ ਦੀ ਗੱਲ, ਵੀ ਉਹ ਵਿਵਾਹ ਤੋਂ ਬਾਅਦ ਉਰੇ ਆ ਕੇ ਰਹੇ, ਉਰੇ ਨ੍ਰਿਤਕ ਵੀ ਕਰਿਆ। ਅਤੇ ਜਿਹੜਾ ਇਹ ਸਥਾਨ ਆ, ਇਹ ਉਹ ਉਹ ਪ੍ਰਾਚੀਨ ਮਹਾਭਾਰਤ ਦੇ ਨਾਲ ਸੰਬੰਧਿਤ ਆ ਜੀ।
ਇਸ ਮੰਦਿਰ ਜਿਹੜਾ ਚਹਿਲਾ ਦਾ ਮੌਜੂਦਾ ਮੰਦਿਰ ਹੈ, ਜਿੱਥੇ ਬਹੁਤ ਵੱਡਾ ਮੇਲਾ ਵੀ ਲੱਗਦਾ, ਇਸ ਤੋਂ ਇਲਾਵਾ ਵੀ ਇਸ ਪਿੰਡ ਦੇ ਆਲੇ ਦੁਆਲੇ ਹੋਰ ਵੀ ਮੰਦਿਰ ਨੇ ਭੋਲੇ ਸ਼ੰਕਰ ਦੇ?
ਹਾਂਜੀ,
ਉਹ ਮੰਦਿਰ ਕਿਹੜੇ ਕਿਹੜੇ ਸਥਾਨਾਂ ਦੇ ਉੱਤੇ ਸਥਾਪਿਤ ਨੇ?
ਜਿਵੇਂ ਕਿ ਨਾਲ ਲੱਦਣਾ ਪਿੰਡ ਪੈ ਜਾਂਦਾ, ਉੱਥੇ ਜਦੋਂ ਪਿੰਡ ਬੰਨਿਆ ਤਾਂ ਉਹਨਾਂ ਨੇ ਚਾਰ ਸ਼ਿਵ ਦਵਾਲੇ ਬਣਾਏ ਸੀ, ਜਿਹਦੇ ਵਿੱਚ ਦੋ ਦੇ ਵਿੱਚ ਮੂਰਤੀ ਸਥਾਪਨਾ ਸੀ ਅਤੇ ਇੱਕ ਤਾਂ ਹੁਣ ਜਿਹਦੀ ਸੇਵਾ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਕਮੇਟੀ ਕਰ ਰਹੀ ਹੈ, ਅਤੇ ਦੂਜਾ ਮੰਦਰ ਅਜੇ ਖਾਲੀ ਨੇ।
ਤੇ ਉਹ ਮੰਦਿਰ ਦੀ ਉਹ ਗੱਲ ਕਰ ਰਹੇ ਜਿਹਦੇ ਵਿੱਚ ਪੰਜਮੁਖੀ ਸ਼ਿਵਲਿੰਗ ਸੀ, ਜਿਹਦੇ ਵਿੱਚ ਬਾਬਾ ਕੇ ਕੇ ਬਿੰਦਲ ਨੂੰ ਨਿਸ਼ਾਨੀਆਂ ਦਿਸੀਆਂ ਸੀ, ਉਹਦੇ ਦਰਸ਼ਨ ਹੋਏ ਸੀ। ਤਾਂ ਉਹ ਦਿੱਲੀ ਤੋਂ ਫਿਰ ਇੱਥੇ ਲੱਭਦੇ ਲਭਾਉਂਦੇ ਉਰੇ ਆਏ, ਜਦੋਂ ਉਹਨਾਂ ਨੂੰ ਉਹ ਨਿਸ਼ਾਨੀਆਂ ਮਿਲ ਗਈਆਂ, ਜਿਵੇਂ ਕਿ ਇੱਕ ਕਿਲ੍ਹੇ ਦੀ ਦੀਵਾਰ, ਚੱਲਦਾ ਪਾਣੀ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹਦੇ ਇਤਿਹਾਸ ਬਾਰੇ ਹੀ ਦੱਸਿਆ ਸੀ ਵੀ ਇਹ ਦੁਆਪਰ ਯੁੱਗ ਦੇ ਵਿੱਚ ਮੁਕਤੀ ਮੱਠ ਦੇ ਨਾਮ ਨਾਲ ਜਾਣੀ ਜਾਂਦੀ ਸੀ ਇਹ ਜਗ੍ਹਾ।
ਜਿਹੜੇ ਬਾਬਾ ਕੇ ਕੇ ਬਿੰਦਲ ਜੀ ਦੀ ਤੁਸੀਂ ਗੱਲ ਕਰਦੇ ਹੋ, ਉਹ ਬਾਬਾ ਜੀ ਆਪ ਹੀ ਇੱਥੇ ਆਏ ਜਗ੍ਹਾ ਲੱਭਦੇ ਲੱਭਾਉਂਦੇ?
ਉਹ ਲੁਧਿਆਣੇ ਆਏ ਸੀ। ਲੁਧਿਆਣੇ ਉਹਨਾਂ ਦੇ ਨਾਲ ਜਿਹੜੇ ਜਾਣ ਪਛਾਣ ਵਾਲੇ ਸਾਥੀ ਸੀ, ਥਾਪਰ ਗਰੁੱਪ, ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਇੱਦਾਂ ਇੱਦਾਂ ਦਾ ਇੱਕ ਕੋਈ ਸਥਾਨ ਆ, ਉਹਦੇ ਬਾਰੇ ਪਤਾ ਕਰੋ। ਉਹਨਾਂ ਨੂੰ ਨਿਸ਼ਾਨੀਆਂ ਦੱਸੀਆਂ ਸੀ ਤੇ ਚੱਲਦਾ ਪਾਣੀ ਤੇ ਇੱਕ ਦੁੱਧ ਦਾ ਕੇਂਦਰ ਦੱਸਿਆ ਸੀ ਉਹਨਾਂ ਨੇ, ਛੋਟੀ ਇੱਟ ਦੀ ਦੀਵਾਰ, ਇੱਦਾਂ ਦੀਆਂ ਨਿਸ਼ਾਨੀਆਂ ਸੀ ਉਹ ਚਾਰ ਪੰਜ ਨਿਸ਼ਾਨੀਆਂ।
ਉਹ ਨਿਸ਼ਾਨੀਆਂ ਕੀ ਕੀ ਸੀ? ਉਹ ਨਿਸ਼ਾਨੀਆਂ ਇੱਥੇ ਮਿਲੀਆਂ ਸਾਰੀਆਂ? ਉਹ ਕਿਸ ਕਿਸ ਰੂਪ ਦੇ ਵਿੱਚ ਮਿਲੀਆਂ?
ਹਾਂਜੀ, ਉਹ ਉਹ ਉਰੇ ਆ ਕੇ ਟੈਲੀ ਹੋ ਗਏ।
ਉਹ ਚੱਲਦਾ ਪਾਣੀ ਕਿਹੜਾ ਵਾ ਇਸ ਮੰਦਿਰ ਦੇ ਨੇੜੇ?
ਇੱਥੋਂ ਤਕਰੀਬਨ ਕਿਲੋ ਡੇਢ ਕਿਲੋਮੀਟਰ ਮੰਦਰ ਤੋਂ, ਨਾਲੇ ਨੀਲੋਂ ਵਾਲੀ ਨਹਿਰ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਉਹ ਚੱਲਦਾ ਪਾਣੀ ਆ ਜੀ। ਤੇ ਉਸ ਤੋਂ ਬਾਅਦ ਦੀਵਾਰ, ਕਿਲ੍ਹੇ ਦੀ ਦੀਵਾਰ ਸੀ ਜਿਹੜੀ ਛੋਟੀ ਛੋਟੀ ਇੱਟ ਵਾਲੀ ਸੀ, ਉਹ ਮੰਦਰ ਨੂੰ ਵੀ ਛੋਟੀ ਇੱਟ ਲੱਗੀ ਹੋਈ ਹੈ ਜੀ।
ਛੋਟੀ ਛੋਟੀ ਇੱਟ ਵਾਲੀ ਦੀਵਾਰ। ਕਿਹੜਾ ਮੰਦਿਰ ਆ ਉਹ?
ਉਹ ਇਹ ਮੰਦਰ ਦੇ ਨਾਲੇ ਜੁੜਿਆ ਹੋਇਆ ਜੀ, ਉਹਨੂੰ ਪਿੰਡ ਵਾਲਾ ਮੰਦਰ ਕਹਿ ਦਿੰਦੇ ਆ, ਪੰਜਮੁਖੀ ਚਹਿਲਾਂ ਪਿੰਡ ਦੇ ਵਿੱਚ ਹੈ ਜੀ ਉਹ ਪੰਜਮੁਖੀ ਸ਼ਿਵਲਿੰਗ ਆ।
ਲੱਦੜ ਪਿੰਡ ਵਾਲਾ। ਇਸ ਮੰਦਿਰ ਦੇ ਬਿਲਕੁਲ ਨਜ਼ਦੀਕ ਇੱਕ ਸਰੋਵਰ ਵੀ ਹੈ, ਉਸ ਸਰੋਵਰ ਦੀ ਕੀ ਮਹਾਨਤਾ ਹੈ?
ਇਹ ਜਿਹੜਾ ਸਰੋਵਰ ਆ ਜੀ, ਇਹ ਤਕਰੀਬਨ ਪ੍ਰਾਚੀਨ, ਕਾਫੀ ਪ੍ਰਾਚੀਨ ਨਾ, ਤੇ ਇਹਦੀ ਮਹਾਨਤਾ ਇੱਥੇ ਸੁੱਚਮ ਆ। ਇਹ ਅੱਠ ਨੌ ਕਿੱਲਿਆਂ ਦੇ ਸਥਾਨ ਦੇ ਵਿੱਚ ਜਿਹੜਾ ਮੰਦਰ ਆ, ਉਹਦੇ ਵਿੱਚ ਹੋਰ ਵੀ ਧਾਰਮਿਕ ਸਥਾਨ ਨੇ, ਜਿਵੇਂ ਕਿ ਬਾਬਾ ਰਾਮ ਜੋਗੀ ਪੀਰ ਦਾ, ਹੋਰ ਪਿੰਡ ਦੇ ਸਾਰੇ ਸਥਾਨ ਬਣੇ ਹੋਏ ਨੇ ਉਰੇ। ਤੇ ਮਾਤਾ ਦਾ ਮੰਦਰ ਆ, ਕਾਫੀ ਵਿਸ਼ਾਲ ਮੰਦਰ ਆ ਜਿਹੜਾ ਬਣਿਆ ਹੋਇਆ। ਤੇ ਇਹ ਜਿਹੜਾ ਸਰੋਵਰ ਹੈ, ਇਹ ਇਹਦੇ ਵਿੱਚ ਤਕਰੀਬਨ ਜਦ ਤੱਕ ਪਿੰਡ ਬੰਨਿਆ ਜਾਂ ਅਸੀਂ ਸੋਝੀ ਸਾਡੂ, ਇਹਦੇ ਵਿੱਚ ਸੁੱਚਮ ਰੱਖੀ ਜਾਂਦੀ ਹੈ ਜੀ, ਪਵਿੱਤਰ ਆ ਇਹ, ਪਵਿੱਤਰ ਸਰੋਵਰ ਆ।
ਇਹ ਸੁੱਚਮ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਿਵੇਂ ਲੈਟਰਿਨ ਬਾਥਰੂਮ ਜਾਂ ਹੋਰ ਇੱਦਾਂ ਦਾ, ਉਹਦੀ ਵਰਤੋਂ ਪਾਣੀ ਦੀ ਨਹੀਂ ਹੁੰਦੀ ਉਹਦੇ ਵਿੱਚ।
ਜਿਹੜੀ ਮੰਦਿਰ ਦੀ ਧਰਤੀ ਹੈ ਜਿਹਦੇ ਵਿੱਚ ਮੰਦਿਰ ਬਣਿਆ ਹੋਇਆ ਵਾ, ਉੱਥੇ ਇੱਦਾਂ ਦਾ ਕੁਛ?
ਨਹੀਂ, ਉਹ ਜਿੰਨੇ ਲੈਟਰਿਨ ਬਾਥਰੂਮ ਉਹ ਵੀ ਬਾਹਰ ਬਣੇ ਹੋਏ ਨੇ ਜੀ।
ਉਹ ਮੰਦਿਰ ਦੀ ਹੱਦਬੰਦੀ 'ਚ ਨਹੀਂ ਆਉਂਦੇ, ਉਹ ਹੱਦਬੰਦੀ ਤੋਂ ਬਾਹਰ ਹੈ।
ਨਹੀਂ, ਹਾਂ, ਸ਼ੁਰੂ
ਕੀ ਆਹ ਆਹ ਕੋਈ ਤੁਹਾਨੂੰ ਆਦੇਸ਼ ਹੋਏ ਹੈ ਜਾਂ ਆਪਣੇ ਮਨ ਦੇ ਨਾਲ ਹੀ ਤੁਸੀਂ ਆਹ ਚੀਜ਼ਾਂ ਕੀਤੀਆਂ ਹੋਈਆਂ ਵੀ ਮੰਦਿਰ ਦੀ ਜਿਹੜੀ ਜ਼ਮੀਨ ਹੈਗੀ ਹੈ, ਕਮੇਟੀ ਦੀ ਜ਼ਮੀਨ ਹੈ, ਉਹਦੇ ਵਿੱਚ ਨਾ ਬਣਾਇਆ ਜਾਵੇ?
ਇਹ ਸ਼ੁਰੂ ਤੋਂ ਹੀ ਇਹ ਜਿਹੜਾ ਰਵਾਇਤ ਆ ਜੀ ਚੱਲੀ ਜਾਂਦੀ ਆ ਵੀ ਇਸ ਜਗ੍ਹਾ ਦੇ ਵਿੱਚ ਸੁੱਚਮੇ ਰੱਖੀ ਜਾਂਦੀ ਆ।
ਨਹੀਂ, ਅਕਸਰ ਦੇਖਿਆ ਜਾਂਦਾ ਕਈ ਪ੍ਰਾਚੀਨ ਮੰਦਿਰ ਨੇ, ਉਹਨਾਂ ਦੇ ਵਿੱਚ ਲੈਟਰਿਨ ਬਾਥਰੂਮ ਆਲੇ ਦੁਆਲੇ ਉਹਨਾਂ ਦੇ ਬਣੇ ਹੁੰਦੇ ਹੈ, ਇੱਥੇ ਇੱਦਾਂ ਦਾ ਕੁਛ ਵੀ ਨਹੀਂ ਹੈ।
ਨਹੀਂ ਜੀ, ਬਾਹਰ ਉਸ ਬਾਉਂਡਰੀ ਤੋਂ ਬਾਹਰ ਬਣੇ ਹੋਏ ਨੇ।
ਇਸ ਮੰਦਿਰ ਦੇ ਵਿੱਚ ਨੀਲਕਮਲ ਜੀ, ਮੈਂ ਤੁਹਾਡੇ ਤੋਂ ਪੁੱਛਦਾ, ਇਸ ਮੰਦਿਰ ਦੇ ਵਿੱਚ ਸ਼ਿਵਰਾਤਰੀ ਵਾਲੇ ਦਿਨਾਂ 'ਚ ਬਹੁਤ ਵਿਸ਼ਾਲ ਮੇਲਾ ਵੀ ਲੱਗਦਾ ਹੈ। ਮੇਲੇ ਦੇ ਵਿੱਚ ਕਈ ਲੋਕ ਆਉਂਦੇ ਨੇ, ਉਹਨਾਂ ਦੀ ਆਸਥਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਵੀਹ ਬਾਈ ਸਾਲ ਹੋ ਗਏ ਇੱਥੇ ਸੇਵਾ ਕਰਦੇ ਆ ਜੀ। ਮੈਂ ਪ੍ਰਧਾਨ ਚੰਦਰ ਮੋਹਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਲੁਧਿਆਣੇ ਤੋਂ ਆ ਕੇ ਮੈਨੂੰ ਇੱਥੇ ਸੇਵਾ ਕਰਨ ਦਾ ਮੌਕਾ ਦਿੰਦੇ ਆ। ਸ਼ਿਵਰਾਤਰੀ ਤੋਂ ਡੇਢ ਦੋ ਮਹੀਨੇ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਤਿਆਰੀਆਂ ਸ਼ੁਰੂ ਹੁੰਦੀਆਂ ਤੇ ਉਹਦੇ ਦੌਰਾਨ ਹੀ ਸ਼ਿਵਰਾਤਰੀ ਦੇ ਦੋ ਦਿਨ ਪਹਿਲਾਂ ਜਾਂ ਤਿੰਨ ਦਿਨ ਪਹਿਲਾਂ ਮੇਲਾ ਲੱਗਣਾ ਸ਼ੁਰੂ ਹੋ ਜਾਂਦਾ। ਕਈ ਲੋਕ ਜਿਵੇਂ ਕਿ ਭੰਡਾਰੇ ਲੱਗਦੇ ਆ ਇੱਥੇ, ਅਣਗਿਣਤੀ ਭੰਡਾਰੇ ਲੱਗਦੇ ਆ। ਉਹਨਾਂ ਦਾ ਸਮਾਨ, ਉਹਨਾਂ ਨੂੰ ਟੈਂਟ ਦੇਣਾ, ਟੇਬਲ ਦੇਣੇ, ਪਤੀਲੇ ਦੇਣੇ। ਉਸ ਤੋਂ ਬਾਅਦ ਸ਼ਿਵਰਾਤਰੀ ਵਾਲੀ ਰਾਤ ਬਾਰਾਂ ਵਜੇ ਹੀ ਮੱਥਾ ਟੇਕਣਾ ਸ਼ੁਰੂ ਹੋ ਜਾਂਦਾ। ਲੋਕੀ ਦੂਰ ਦਰਾਡੇ ਤੋਂ ਜਿਹੜੀ ਦੁਨੀਆ ਆਉਂਦੀ ਹੈ, ਉਹਨਾਂ ਦਾ ਰਹਿਣ ਦਾ ਵੀ ਇਹੀ ਇੱਥੇ ਪ੍ਰਬੰਧ।
ਦੂਰ ਦੁਆਰ ਦਰਾਜ ਤੋਂ ਕਿੱਥੋਂ ਕਿੱਥੋਂ ਲੋਕ ਆਉਂਦੇ ਆ ਇਸ ਮੰਦਿਰ ਦੇ ਵਿੱਚ ਸ਼ਿਵਰਾਤਰੀ ਨੂੰ?
ਜੇ ਹੁਣ ਤੁਸੀਂ ਲਾਓ ਤਾਂ ਪੂਰੇ ਵਰਲਡ ਦੇ ਵਿੱਚੋਂ ਹੀ ਦੁਨੀਆ ਆਉਂਦੀ ਹੈ। ਐਕਤੀ ਅਮਰੀਕਾ ਤੋਂ ਵੀ ਆਏ ਲੋਕ, ਕੈਨੇਡਾ ਤੋਂ ਵੀ ਆਏ ਆ। ਉਹ ਸਾਨੂੰ ਕਿੱਦਾਂ ਪਤਾ ਲੱਗਦਾ? ਜਦੋਂ ਇੱਥੇ ਚੜ੍ਹਾਵੇ ਦੀ ਅਸੀਂ ਦੇਖਦੇ ਹਾਂ, ਕਰੰਸੀ ਦੇਖਦੇ ਹਾਂ, ਕੋਈ ਡਾਲਰ ਪਿਆ, ਕੋਈ ਪੌਂਡ ਪਿਆ, ਸਾਨੂੰ ਉੱਥੋਂ ਪਤਾ ਲੱਗਦਾ ਵੀ, ਜਾਂ ਵੀ ਇਹ ਲੱਗਦਾ ਵੀ ਉਹ ਲੋਕ ਇੱਥੋਂ ਹਿੰਦੁਸਤਾਨ ਦੇ ਆ ਜਾਂ ਲੁਧਿਆਣੇ ਸ਼ਹਿਰ ਦੇ ਜਾਂ ਪੰਜਾਬ ਦੇ ਆ, ਜਿਹੜੇ ਇੱਥੋਂ ਕੋਈ ਮੰਨਤ ਮੰਨ ਕੇ ਜਾਂਦੇ ਆ, ਉਹਨਾਂ ਦੀ ਮੰਨਤ ਪੂਰੀ ਹੁੰਦੀ ਹੈ ਅਤੇ ਇੱਥੇ ਸ਼ਿਵਰਾਤਰੀ ਨੂੰ ਆ ਕੇ ਉਹ ਮੱਥਾ ਟੇਕਦੇ ਆ।
ਕਰੰਸੀ ਦੇਖਦੇ ਹੋ। ਮੰਨਤ ਦੀ ਗੱਲ ਕਰਦੇ ਆ, ਇੱਕ ਲੋਕਾਂ ਦੇ ਵਿੱਚ ਬਹੁਤ ਹੀ ਵੱਡੀ ਆਸਥਾ ਹੈ, ਇੱਥੋਂ ਦੀ ਮੰਗੀ ਹੋਈ ਹਰ ਮੰਨਤ ਪੂਰੀ ਹੁੰਦੀ ਹੈ। ਕੁਝ ਲੋਕ ਅਜਿਹੇ ਵੀ ਤੁਹਾਡੇ ਜਾਣ ਪਹਿਚਾਣ 'ਚ ਹੋਣਗੇ ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੋਈਆਂ ਹੋਣ ਔਰ ਇੱਥੇ ਦੁਬਾਰਾ ਆਏ ਹੋਣ।
ਮੈਂ ਜੇ ਉਹ ਕਹਾਂ ਇਹ ਗੱਲ ਤਾਂ ਬੜਾ ਟਾਈਮ ਲੱਗ ਜੂਗਾ, ਬਸ ਛੋਟੀ ਜਿਹੀ ਮੈਂ ਤੁਹਾਨੂੰ ਗੱਲ ਦੱਸਦਾ। ਬੜੀ ਦੇਰ ਹੋ ਗਈ, ਮੈਂ ਅਤੇ ਮੇਰਾ ਦੋਸਤ ਬੈਠੇ ਸੀ, ਮਈ ਕਿ ਜੂਨ ਦਾ ਮਹੀਨਾ ਸੀ, ਅਸੀਂ ਇੱਥੇ ਬੈਠੇ ਹੋਏ ਅਤੇ ਉਹਨਾਂ ਦਾ ਪਰਿਵਾਰ ਆ ਕੇ ਸਾਨੂੰ ਮਿਲਣ ਲੱਗ ਪਿਆ ਅਤੇ ਕਹਿੰਦੇ ਜੀ ਤੁਸੀਂ ਇੱਥੇ ਪੰਡਤ ਹੋ? ਮੈਂ ਕਿਹਾ ਨਹੀਂ ਜੀ, ਅਸੀਂ ਤਾਂ ਇੱਥੇ ਝਾੜੂ ਪੋਚੇ ਵਾਲੇ ਹਾਂ, ਸੇਵਾ ਕਰਨ ਆਉਂਦੇ ਹਾਂ। ਅਤੇ ਉਹ ਹੱਸਣ ਲੱਗ ਪਏ। ਅਤੇ ਅਸੀਂ ਕਿਹਾ ਕੀ ਹੋਇਆ ਜੀ? ਕਹਿੰਦੇ ਜੀ ਸਾਡਾ ਨਾ ਭਰਾ ਖੋ ਗਿਆ ਸੀ ਵੀਹ ਬਾਈ ਸਾਲ ਪਹਿਲਾਂ, ਅਤੇ ਜਦੋਂ ਅਸੀਂ ਇੱਥੇ ਆਏ ਤਾਂ ਮਤਲਬ ਆ ਕੇ ਮੰਨਤ ਮੰਨੀ ਵੀ ਮੰਨਤ ਮੰਗਣੀ ਸੀ ਵੀ ਗੱਡੀ ਗੱਡੀ ਲੈ ਕੇ ਦੇ ਦਿਓ। ਕਹਿੰਦਾ ਮੈਂ ਅਤੇ ਮੇਰੀ ਜਨਾਨੀ ਅਸੀਂ ਰਾਹ 'ਚ ਰਸਤੇ ਆਏ ਵੀ ਨਵੀਂ ਗੱਡੀ ਲੈਣੀ ਜੀ। ਕਹਿੰਦਾ ਜੀ ਮੰਦਰ ਦੇ ਅੰਦਰ ਵੜਿਆ ਮੈਂ, ਚੌਕੜ ਦੇ ਵਿੱਚ ਤਿੰਨ ਪੌੜੀਆਂ ਉੱਤਰ ਕੇ ਕਹਿੰਦਾ ਜੀ ਮੇਰਾ ਰੋਣਾ ਨਿਕਲਣਾ ਸ਼ੁਰੂ ਹੋ ਗਿਆ ਅਤੇ ਮੈਂ ਉੱਚੀ ਉੱਚੀ ਰੋਣ ਲੱਗ ਪਿਆ। ਮੈਨੂੰ ਨਹੀਂ ਕਹਿੰਦਾ ਜੀ ਸਮਝ ਆਈ। ਕਹਿੰਦਾ ਜੀ ਮੈਂ ਉਹਨਾਂ ਨੂੰ ਕਿਹਾ ਜੀ ਵਿਛੜੇ ਮਿਲਾ ਦੇ, ਵਿਛੜੇ ਮਿਲਾ ਦੇ। ਉਹ ਕਹਿੰਦਾ ਜੀ ਮੇਰੀ ਜਨਾਨੀ ਲੜਨ ਲੱਗ ਪਈ, ਤੁਸੀਂ ਇੱਥੇ ਗੱਡੀ ਦੀ ਗੱਲ ਕਰਨ ਆਏ ਸੀ ਵੀ ਗੱਡੀ ਦੀ ਸੁੱਖਣਾ ਸੁੱਖਣੀ ਸੀ, ਵੀ ਗੱਡੀ ਦੀ ਸੁੱਖਣਾ ਸੁਣੀ, ਤੁਸੀਂ ਇੱਥੇ ਕਹਿੰਦੇ ਵਿਛੜੇ ਮਿਲਾ ਦੇ ਜੀ। ਕਹਿੰਦਾ ਜੀ ਅਸੀਂ ਇੱਥੋਂ ਮੱਥਾ ਟੇਕ ਕੇ ਚਲੇ ਗਏ ਜੀ। ਜਮਾਲਪੁਰ ਦਾ ਕਹਿੰਦਾ ਸੀ ਮੈਂ ਰਹਿਣ ਵਾਲਾ ਜੀ। ਜਮਾਲਪੁਰ ਜਾ ਕੇ ਕਹਿੰਦਾ ਜੀ ਜਦੋਂ ਗੋਲ ਗੱਪੇ ਖਾਣ ਲੱਗੇ ਤੇ ਇੱਕ ਬੰਦਾ ਆਇਆ, ਕਹਿੰਦਾ ਜੀ ਮੈਨੂੰ ਗੋਲ ਗੱਪੇ ਖਵਾ ਦੇ। ਕਹਿੰਦਾ ਤੁਸੀਂ ਦੇਖਿਆ ਤੇ ਜੀ ਉਹ ਮੇਰਾ ਭਰਾ ਜੀ।
ਇਹ ਜਮਾਲਪੁਰ ਦੀ ਗੱਲ ਹੈ ਜੀ। ਉਦੋਂ ਮੈਂ ਤੇ ਮੇਰਾ ਦੋਸਤ ਜੈ ਸੀ ਇੱਥੇ ਬੈਠੇ, ਤੇ ਇਹੋ ਜਿਹੀਆਂ ਕਈ ਗੱਲਾਂ ਹੋਈਆਂ ਵੀ ਇੱਥੇ ਕਈ ਚਮਤਕਾਰ ਹੋਏ ਜੀ।
ਕਈ ਚਮਤਕਾਰ ਇੱਦਾਂ ਦੇ ਤੁਸੀਂ ਹੋਰ ਵੀ ਦੇਖੇ ਹੋਣਗੇ।
ਜੇ ਤੁਸੀਂ ਇੱਥੇ ਇੱਕ ਵਾਰੀ ਸੱਚੇ ਦਿਲੋਂ ਆਓ, ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ, ਜਦੋਂ ਮੈਨੂੰ ਇਸ ਮੰਦਿਰ ਬਾਰੇ ਪਤਾ ਲੱਗਿਆ, ਜਿਹੜੀ ਬੈਂਡਨ ਕੁਈਨ ਸੀ ਫੂਲਨ ਦੇਵੀ, ਉਹਨਾਂ ਦੇ ਘਰ ਵਾਲੇ ਸੀ ਐਮ ਪੀ ਕਸ਼ਪ ਜੀ, ਉਹਨਾਂ ਨੇ ਮੈਨੂੰ ਇਸ ਮੰਦਿਰ ਬਾਰੇ ਜਾਣਕਾਰੀ ਦਿੱਤੀ ਸੀ। ਲੁਧਿਆਣੇ ਟੀਟੂ ਥਾਪਰ ਜੀ ਦੇ ਆਏ ਸੀ ਉਹ ਮੰਡੀ ਦੇ ਵਿੱਚ। ਜਦੋਂ ਉਹਨਾਂ ਨੇ ਮੈਨੂੰ ਦੱਸਿਆ ਤੇ ਵੀ ਇੱਥੇ ਮੰਦਿਰ ਹੈ ਜੀ, ਤੇ ਮੈਂ ਸਕੂਟਰ ਤੇ ਆਇਆ ਸੀ ਜੀ ਪਹਿਲੀ ਵਾਰੀ। ਅੱਜ ਤੋਂ ਤੁਸੀਂ ਮੇਰਾ ਖਿਆਲ ਇੱਕੀ ਬਾਈ ਸਾਲ ਹੋ ਗਏ ਹੋਣੇ ਆ। ਤੇ ਜਦੋਂ ਮੈਂ ਆਇਆ, ਮੈਂ ਸਕੂਟਰ ਬਾਹਰ ਲਾਤਾ ਸੀ ਮੰਦਿਰ ਤੇ। ਤੇ ਜਦੋਂ ਮੈਂ ਧਰਤੀ ਦੇ ਇਸ ਮੰਦਿਰ ਦੇ ਵਿੱਚ ਅੰਦਰ ਗੇਟ ਦੇ ਵੜਦਿਆਂ ਸਾਰ ਬਾਹਰਲੀ ਸੜਕ ਤੋਂ ਜੀ, ਉਦੋਂ ਸਿੰਗਲ ਸੜਕ ਹੁੰਦੀ ਸੀ ਜੀ, ਤੇ ਸਰੀਰ ਦੇ ਵਿੱਚ ਕੁਛ ਹੋਇਆ ਵੀ ਜਿਵੇਂ ਪਤਾ ਨਹੀਂ ਵੀ ਇਹ ਯਾਰ ਕੁਛ ਨਾ ਕੁਛ ਹੈਗਾ। ਤੇ ਅਰਦਾਸ ਹੋਈ ਵੀ ਇੱਥੇ ਲੋਕੀ ਕਹਿੰਦੇ ਆ ਵੀ ਸ਼ੰਕਰ ਭਗਵਾਨ ਨੂੰ ਸਿਰਫ ਸੋਮਵਾਰ ਮੰਨਣਾ ਚਾਹੀਦਾ, ਤੇ ਮੈਂ ਸ਼ਖਸ ਹਾਂ ਜਿਹੜਾ ਕਿ ਬਾਈ ਸਾਲ ਹਰ ਐਤਵਾਰ ਇੱਥੇ ਆਇਆ। ਉਸ ਦਿਨ ਐਤਵਾਰ ਹੀ ਇਹੀ ਮੂੰਹ 'ਚ ਹੋਇਆ ਨਿਕਲਿਆ ਵੀ ਬਾਬਾ ਹਾਜ਼ਰੀ ਲਵਾ ਦੀ।
ਨਹੀਂ, ਮੰਨਿਆ ਜਾਂਦਾ ਵੀ ਭੋਲੇ ਸ਼ੰਕਰ ਦਾ ਦਿਨ ਐਤਵਾਰ ਸੋਮਵਾਰ ਹੈ, ਫਿਰ ਤੁਸੀਂ ਐਤਵਾਰ ਦੀ ਧਾਰਨਾ ਕਿੱਥੋਂ ਲੈ ਕੇ ਆਏ?
ਜਦੋਂ ਇੱਥੇ ਅਰਦਾਸ ਹੋਈ ਹੋਈ ਲਫ਼ਜ਼ ਨਿਕਲੇ ਜਿਹੜੇ ਤੁਹਾਨੂੰ ਦੱਸਿਆ ਵੀ ਉਹ ਬੰਦਾ ਸੋਚ ਕੇ ਕੀ ਆਇਆ ਸੀ ਵੀ ਗੱਡੀ ਲੈਣੀ ਹੈ, ਤੇ ਅਰਦਾਸ ਨਿਕਲੀ ਜੀ ਵਿਛੜੇ ਮਿਲਾ ਦੇ ਜੀ।
ਵਿਛੜਿਆਂ ਨੂੰ ਮਿਲਾ ਦੇ।
ਇਹ ਧਰਤੀ ਉਹ ਹੈ ਜੀ। ਵੀਰਵਾਰ ਐਤਵਾਰ ਨੂੰ ਆਇਆ ਮੈਂ, ਤੇ ਮੈਂ ਕਿਹਾ ਯਾਰ ਐਤਵਾਰ ਨੂੰ ਬਾਬਾ ਜੀ ਹਾਜ਼ਰੀ ਲਵਾ ਲਿਆ ਕਰੋ। ਤੇ ਮੈਨੂੰ ਮੇਰਾ ਖਿਆਲ ਜੀ ਮੈਂ ਇੱਕੀ ਬਾਈ ਸਾਲ ਲਗਾਤਾਰ ਐਤ ਦੇ ਐਤਵਾਰ ਆਇਆ ਜੀ। ਜੇ ਵਿੱਚੋਂ ਕੋਈ ਨਾਗਾ ਪਿਆ ਹੋਣਾ, ਅਮਰਨਾਥ ਵਾਲਾ ਜਾਂ ਮਣੀਮਹੇਸ਼ ਵਾਲਾ ਨਾਗਾ ਪਿਆ ਹੋਣਾ ਜੀ।
ਤੁਸੀਂ ਚਮਤਕਾਰਾਂ ਦੀ ਗੱਲ ਕਰਦੇ ਹੋ, ਮੰਨਿਆ ਜਾਂਦਾ ਵੀ ਇੱਥੇ ਸ਼ਿਵਰਾਤਰੀ ਦੇ ਨੇੜੇ ਨੇੜੇ ਨਾਗ ਦੇਵਤਾ ਜੀ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਆਉਂਦੇ ਨੇ, ਉਹਨਾਂ ਦੇ ਸ਼ਿਵਲਿੰਗ ਨੂੰ ਸਪਰਸ਼ ਕਰਕੇ ਜਾਂਦੇ ਨੇ, ਕੀ ਇਹ ਸੱਚ ਹੈ?
ਬਿਲਕੁਲ ਸੱਚ ਹੈ ਜੀ।
ਤੁਸੀਂ ਖੁਦ ਕਦੀ ਇੱਦਾਂ ਦੇ ਦਰਸ਼ਨ ਕੀਤੇ?
ਮੈਂ ਬਿਲਕੁਲ ਕੀਤੇ ਜੀ। ਮੇਰੇ ਕੋਲ ਇੱਕ ਫੋਟੋ ਵੀ ਹੈਗੀ ਜੀ, ਮੈਂ ਤੁਹਾਨੂੰ ਫੋਟੋ ਤੁਹਾਡੇ ਚੈਨਲ 'ਤੇ ਤੁਹਾਨੂੰ ਭੇਜ ਦੂੰਗਾ। ਮਈ ਕੇ ਜੂਨ ਦਾ, ਸੋਰੀ ਸ਼ਿਵਰਾਤਰੀ ਤੋਂ ਕੁਛ ਦਿਨਾਂ ਬਾਅਦ ਮੇਰਾ ਦੋਸਤ ਮਗਰ ਪੈ ਗਿਆ ਵੀ ਮੈਂ ਤੇਰੇ ਨਾਲ ਜਾਣਾ। ਐਤਵਾਰ ਦਾ ਦਿਨ ਸੀ ਜੀ। ਉਦੋਂ ਅਸੀਂ ਸ਼ੰਕਰ ਭਗਵਾਨ ਦੀ ਜਿਹੜੀ ਸ਼ਿਵਲਿੰਗ ਹੈ ਪਿੰਡੀ ਹੈ, ਉਦੋਂ ਪਿੱਤਲ ਦੇ ਅਸੀਂ ਨਾਗ ਰੱਖੇ ਹੁੰਦੇ ਸੀ, ਪਿੱਤਲ ਦੇਵਤਾ ਦੇ, ਪੰਜ ਮੁਖੀ ਵਾਲੇ, ਪੰਜ ਮੂੰਹ ਵਾਲੇ। ਤੇ ਜਦੋਂ ਇੱਥੇ ਆ ਕੇ ਦੇਖਿਆ ਜੀ, ਇੱਥੇ ਨਾਗ ਦੇਵਤਾ ਬੈਠੇ ਹੋਏ ਸੇਮ ਉੱਦਾਂ ਦੇ ਜੀ, ਪੰਜ ਮੁਖੀ ਜੀ, ਪੰਜ ਮੂੰਹ ਵਾਲੇ ਨਾਗ ਦੇਵਤਾ ਜੀ। ਸਾ ਨਹੀਂ ਨਹੀਂ ਇੱਕ ਮੂੰਹ ਵਾਲੇ ਸੀ, ਪਿੱਤਲ ਦੇ ਵਰਗੇ ਰੰਗੇ ਸੀ, ਜਿਵੇਂ ਆ ਮੇਰਾ ਹੱਥ ਹੈ ਇੱਦਾਂ ਹੀ ਸੀ ਜੀ। ਉੱਦਾਂ ਹੀ ਸਾਨੂੰ ਇਹ ਨਹੀਂ ਸਮਝ ਆਉਂਦੇ ਸੀ ਰੀਜਨਲ ਕਿਹੜੇ, ਉੱਪਰ ਵਾਲੇ ਕਿਹੜੇ ਕਿ ਥੱਲੇ ਕਿਹੜੇ ਜੀ। ਫਿਰ ਉਸ ਤੋਂ ਬਾਅਦ ਭੋਲੇ ਸ਼ੰਕਰ ਦਾ ਹੁਕਮ ਹੋਇਆ ਤੇ ਮੈਂ ਉਹ ਕਾਰਡ 'ਚ ਬਣਾ ਕੇ ਵੀ ਇੱਥੇ ਅਣਗਿਣਤੀ ਵੰਡੇ ਜੀ।
ਉਸ ਉਸ ਫੋਟੋ ਦੇ ਦਰਸ਼ਨ ਵਾਲੇ ਦੇ
ਵੀਹ ਸੌ ਗਿਆਰਾਂ 'ਚ ਗਿਆਰ੍ਹਵੇਂ ਮਹੀਨੇ ਦੀ ਜਿਹੜੀ ਸ਼ਿਵਰਾਤਰੀ ਸੀ, ਉਸ ਤੋਂ ਛੇ ਕੇ ਸੱਤ ਦਿਨਾਂ ਬਾਅਦ ਜੀ। ਸ਼ਿਵਰਾਤਰੀ ਤੋਂ ਮੇਰਾ ਖਿਆਲ ਵੀ ਜੇ ਤਕਰੀਬਨ ਲਾ ਤਿੰਨ ਚਾਰ ਸਾਲ ਮੈਂ ਨਾਗ ਦੇਵਤਾ ਦੇ ਦਰਸ਼ਨ ਕੀਤੇ ਹੈ ਜੀ ਇੱਥੇ ਲਗਾਤਾਰ ਜੀ।
ਲਗਾਤਾਰ ਹੀ ਤੁਸੀਂ ਖੁਸ਼ ਖੁਸ਼ ਨਸੀਬ ਮੰਨਦੇ ਹੋ ਆਪਣੇ ਆਪ ਨੂੰ?
ਸ਼ਿਵਰਾਤਰੀ ਤੋਂ ਪੰਜ। ਮੈਂ ਭਾਗਾਂ ਵਾਲਾ ਬੰਦਾ ਜੀ। ਮੈਂ ਤਾਂ ਇਹ ਸੋਚਦਾ ਵੀ ਮੈਂ ਜੇ ਮੈਂ ਇਸ ਧਰਤੀ 'ਤੇ ਆਇਆ ਤਾਂ ਮੈਂ ਵੀ ਮੇਰੇ ਵਰਗਾ ਕੋਈ ਬੰਦਾ ਹੀ ਨਹੀਂ ਹੋਣਾ।
ਕਿਉਂਕਿ ਨਾਗ ਦੇਵਤਾ ਨੂੰ ਭੋਲੇ ਸ਼ੰਕਰ ਦਾ ਸਭ ਤੋਂ ਪ੍ਰਿਆ ਮੰਨਿਆ ਜਾਂਦਾ ਤੇ ਤੁਸੀਂ ਉਹਦੇ ਹੀ ਦਰਸ਼ਨ ਔਰ ਭੋਲੇ ਸ਼ੰਕਰ ਦੇ ਨਾਲ ਕੀਤੇ ਹੋਏ ਹੈ।
ਰੂਪ ਰੂਪ ਕਿਹਾ ਜਾਂਦਾ ਜੀ। ਬਾਬਾ ਜੀ ਕਹਿੰਦੇ ਜੀ ਉਹਨੂੰ, ਨਾਗ ਦੇਵਤਾ ਨੂੰ ਬਾਬਾ ਜੀ ਕਹਿੰਦੇ ਜੀ।
ਬਾਬਾ ਜੀ ਕਹਿੰਦੇ ਨੇ। ਚੰਦਰ ਮੋਹਨ ਜੀ, ਮੈਂ ਤੁਹਾਡੇ ਨਾਲ ਗੱਲ ਕਰਦਾ, ਇਸ ਮੰਦਿਰ ਦੀ ਇੱਕ ਬੜੀ ਹੀ ਖੂਬਸੂਰਤ ਚੀਜ਼ ਹੈ ਵੀ ਜਿਹੜਾ ਬੰਦਾ ਇਸ ਮੰਦਿਰ ਤੋਂ ਹੋ ਕੇ ਜਾਂਦਾ ਨਾ, ਉਹਦੇ ਮੱਥੇ ਤੇ ਟਿੱਕਾ ਲੱਗਿਆ ਹੁੰਦਾ ਜਿਹਦੇ ਤ੍ਰਿਸ਼ੂਲ ਬਣਿਆ ਹੁੰਦਾ। ਉਹ ਆਈਡੀਆ ਤੁਹਾਨੂੰ ਕਿੱਥੋਂ ਆਇਆ? ਉਹ
ਆਈਡੀਆ ਇਹ ਤਕਰੀਬਨ ਮੰਦਿਰ ਦੇ ਜਿਹੜੇ ਪੁਜਾਰੀ ਨੇ, ਪੰਡਤ ਜੀ ਨੇ, ਉਹ ਲਗਾਉਂਦੇ ਜੀ। ਪਹਿਲਾਂ ਓਮ ਦਾ ਲਗਾਉਂਦੇ ਸੀ, ਹੁਣ ਤ੍ਰਿਸ਼ੂਲ ਦਾ ਲਗਾਉਂਦੇ ਨੇ, ਉਹ ਟਿੱਕਾ ਉਹ ਲਾਉਂਦੇ ਨੇ।
ਜਿਹੜਾ ਤ੍ਰਿਸ਼ੂਲ ਦਾ ਆਈਡੀਆ, ਮੀਨਸ ਤ੍ਰਿਸ਼ੂਲ, ਓਮ ਜਾਂ ਤ੍ਰਿਸ਼ੂਲ, ਅਕਸਰ ਤਾਂ ਤਿਲਕ ਲਗਾਇਆ ਜਾਂਦਾ ਵਾ ਸਿੰਪਲ ਤਰੀਕੇ ਦੇ ਨਾਲ, ਕੇਸਰ ਦਾ ਜਾਂ ਚੰਦਨ ਦਾ, ਲੇਕਿਨ ਉਹ ਤ੍ਰਿਸ਼ੂਲ ਮੱਥੇ ਤੇ ਬਣਾਉਣ ਦਾ ਕੀ ਮਤਲਬ ਕੀ ਹੈ?
ਇਹ ਸਭ ਭੋਲੇਨਾਥ ਦੀ ਕਿਰਪਾ ਜੀ। ਵਰਲਡ ਦੇ ਵਿੱਚ ਜਿਹੜਾ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਆ, ਉਹ ਇੱਕ ਇੱਕ ਹੀ ਮੰਦਰ ਇੱਦਾਂ ਦਾ ਜਿੱਥੇ ਕਿ ਓਮ ਤੇ ਤ੍ਰਿਸ਼ੂਲ ਦੋਨਾਂ ਦੇ ਨਿਸ਼ਾਨ ਬਣੇ ਹੋਏ ਨੇ। ਨਿਸ਼ਾਨ ਸਾਹਿਬ ਇੱਕ ਸੌ ਅੱਠ ਫੁੱਟ ਹਾਈਟ ਦੇ ਨੇ ਤੇ ਉਹਨਾਂ ਦੀ ਵੀ ਪੂਜਾ ਜਿਹੜੀ ਉਹ ਮੰਦਰ ਵੱਲੋਂ ਕਰੀ ਜਾਂਦੀ ਆ ਉਹਨਾਂ ਨੂੰ। ਤੇ ਇੱਦਾਂ ਦਾ ਮੰਦਰ ਮੇਰੇ ਖਿਆਲ ਮੁਤਾਬਕ ਨਹੀਂ ਹੋਏਗਾ ਜਿੱਥੇ ਓਮ ਔਰ ਤ੍ਰਿਸ਼ੂਲ ਦੋਨੋਂ ਬਣੇ ਹੋਣ।
ਬੜੀ ਵੱਡੀ ਗੱਲ ਹੈਗੀ ਹੈ, ਓਮ ਔਰ ਤ੍ਰਿਸ਼ੂਲ ਇੱਕੋ ਥਾਂ ਦੇ ਉੱਤੇ।
ਹਾਂਜੀ, ਇੱਕ ਇੱਕ ਸੌ ਅੱਠ ਫੁੱਟ ਉਹਨਾਂ ਦੀ ਹਾਈਟ ਆ ਜੀ।
ਤੇ ਜਿਹੜਾ ਮੰਦਿਰ ਦੀ ਗੱਲ ਕਰਦਾ ਮੈਂ।